ਹਾਂਜੀ, ਅਸੀਂ ਪਿੰਡ ਤਿੰਨਾਂ ਪਿੰਡਾਂ ਦੇ ਇਕੱਠੇ ਹੋ ਕੇ ਪਿੰਡ ਹਲਕਾ ਫਰੀਦਕੋਟ ਦੇ ਅਸੀਂ ਸਾਰੀਆਂ ਬੀਬੀਆਂ ਦੀ ਸੰਗਤ ਅੱਜ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਸਿੰਘ ਜੀ ਦੀ ਸਪੋਰਟ ਵਿੱਚ ਜਾ ਰਹੀ ਹੈ ਜੀ।
ਕਿਵੇਂ ਲੱਗਦਾ ਜੀ ਕਿ ਕਾਨੂੰਨ ਜਿਹੜਾ ਜੋ ਸੰਘਰਸ਼ ਡੱਲੇਵਾਲ ਵੱਲੋਂ ਵਿੱਢਿਆ ਗਿਆ ਹੈਗਾ, ਕਿਵੇਂ ਲੱਗਦਾ?
ਜੀ, ਇਹ ਆਪਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜੇ ਹਿਸਾਬ ਨਾਲ ਮਤਲਬ ਕਿ ਕ- ਸੈਂਟਰ ਦੀ ਸਰਕਾਰ ਨੇ ਕਿਸਾਨਾਂ ਨਾਲ ਧੱਕਾ ਕੀਤਾ ਹੈਗਾ। ਪਹਿਲਾਂ ਉਹ ਮਤਲਬ ਕਿ ਮਤਲਬ ਕਿ ਸਾਰੇ ਕਾਨੂੰਨ ਰੱਦ ਕਰਨ ਵਾਸਤੇ ਮੰਨ ਗਏ, ਹਜੇ ਤੱਕ ਕੋਈ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ। ਡੱਲੇਵਾਲ ਸਾਹਿਬ ਉਹਨਾਂ ਉਹ ਵੀ ਮਤਲਬ ਕਿ ਸ਼ਰਤਾਂ ਪੂਰੀਆਂ ਕਰਾਉਣ ਵਾਸਤੇ ਮਰਨ ਵਰਤ ਤੇ ਬੈਠੇ ਹੋਏ ਆ। ਅਸੀਂ ਸਾਰੇ ਉਹਨਾਂ ਦੀ ਸਪੋਰਟ ਵਾਸਤੇ ਜਾ ਰਹੇ ਹਾਂ ਜੀ।
ਅੱਜ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਜਾ ਰਹੇ ਹੋ, ਕੀ ਕਹਿਣਾ ਹੈਗਾ?
ਹਾਂਜੀ, ਅਸੀਂ ਉਹਨੂੰ ਮਿਲਣ ਚੱਲੇ ਆ। ਕੋਈ ਗੱਲ ਨਹੀਂ, ਸਾਡਾ ਡੱਲੇਵਾਲ ਸਦਾ ਹੀ ਜਿਉਂਦਾ ਹੈ। ਆ ਚੜ੍ਹਦੀ ਕਲਾ 'ਚ ਰੱਖੂਗਾ ਪਰਮਾਤਮਾ ਉਹਨੂੰ।
ਬਸ ਸਾਡੇ ਤਾਂ ਇਹੀ ਕਹਿਣਾ, ਸਾਡੇ ਪ੍ਰਧਾਨ ਜੀ ਨੂੰ, ਡੱਲੇਵਾਲ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ, ਉਹਦੀ ਸਿਹਤ ਵਧੀਆ ਠੀਕ ਰਵੇ। ਵਿਚਾਰਾ ਦੁਨੀਆ ਲਈ, ਸੱਚਾਈ ਲਈ ਜੋ ਉੱਥੇ ਲੜ ਰਿਹਾ, ਉਹ ਵਿਚਾਰਾ ਆਪਦਾ ਘਰ ਬਾਰ ਛੱਡ ਕੇ, ਅਹ ਕਿ ਨਾ ਗਰਮੀ ਨਾ ਦੂਜਾ ਹਾੜੀ ਹਾੜ ਨਾ ਸਿਆਲ, ਵਿਚਾਰੇ ਉੱਥੇ ਹੀ ਕੱਟੀ ਜਾਂਦੇ ਆ। ਨਾ ਘਰੇ ਪਿੱਛੇ ਪਰਿਵਾਰ ਦਾ ਪਤਾ ਉਹਨਾਂ ਨੂੰ ਕੀ ਬਾਤ ਹੈ, ਕੀ ਗੱਲ ਹੈ। ਉਹ ਮੋਦੀ ਅੱਜ ਸਾਡੇ ਤੇ ਇੰਨਾ ਕਿਉਂ ਪ੍ਰਭਾਵ ਪਾ ਰਿਹਾ, ਕਿਸਾਨਾਂ ਤੇ ਕਿਉਂ ਪ੍ਰਭਾਵ ਪਾ ਰਿਹਾ, ਕਿਉਂ ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੀ ਸਾਡੇ ਕਾਨੂੰਨ ਨਹੀਂ ਰੱਦ ਕਰਦਾ, ਸਾਡੇ ਕਿਉਂ ਇੰਨਾ ਵੀ ਵਕਤ ਪ- ਪਾਇਆ ਵਿਆ? ਅਸੀਂ ਤਾਂ ਇਹੀ ਮੰਗ ਮੰਗਦੇ ਆ ਵੀ ਸਾਡੇ ਡੱਲੇਵਾਲ ਸਾਹਿਬ ਨੂੰ ਮਹਾਰਾਜ ਤੰਦਰੁਸਤੀ, ਚੜ੍ਹਦੀ ਕਲਾ ਵਿੱਚ ਪ੍ਰਮਾਤਮਾ ਰੱਖੇ, ਉਹਦਾ ਵਾਲ ਵਿੰਗਾ ਨਾ ਹੋਵੇ। ਜੇ ਇੱਕ ਡੱਲੇ ਵਾਲਾ ਦੁਨੀਆ ਤੁਰ ਗਿਆ, ਸਾਰੀ ਦੁਨੀਆ ਪੰਜਾਬ ਹੀ ਡੱਲੇ ਵਾਲਾ ਹੈ। ਇਹ ਨਾ ਕਹਿਣ ਵੀ ਸਰਕਾਰ ਪਿੱਛੇ ਹਟ ਜਾਣਗੇ, ਇਹ ਕਿਸਾਨ ਪਿੱਛੇ ਹਟਣ ਵਾਲੇ ਨਹੀਂ ਗੇ।
ਅੱਜ ਸਾਡੀਆਂ ਵੀਹ ਪੱਚੀ ਬੱਸਾਂ ਇਕੱਲੇ ਫਰੀਦਕੋਟ ਚੋਂ ਭਰ ਕੇ ਗਈਆਂ ਬੀਬੀਆਂ ਦੀਆਂ। ਬੀਬੀਆਂ ਨੇ ਹੌਸਲਾ ਬੁਲੰਦ ਕਰਤੇ ਅੱਜ ਸਾਡੇ। ਜਿਹੜੀਆਂ ਇਹਨਾਂ ਦੀਆਂ ਮਰੀਆਂ ਜ਼ਮੀਰਾਂ ਦੇ ਲੋਕ ਘਰੇ ਬੈਠੇ ਆ, ਤੇ ਅੱਜ ਸਾਡੇ ਅਣਖੀ ਬੀਬੀਆਂ, ਭੈਣਾਂ, ਬਜ਼ੁਰਗਾਂ ਸਾਰੀਆਂ ਚੱਲੀਆਂ। ਅਸੀਂ ਇਸ ਕਰਕੇ ਅੱਜ ਕਾਫਲਾ ਬਹੁਤ ਤਕੜਾ ਲੈ ਕੇ ਚੱਲੇ ਆ।
ਕੀ ਕਹਿਣਾ, ਜੇਕਰ ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ ਹੈ, ਫੇਰ ਕੀ ਕਹੋਗੇ?
ਫੇਰ ਅਸੀਂ ਵੇਖੋ, ਇਹ ਨਾ ਸੋਚਣ ਸਰਕਾਰਾਂ ਵੀ ਪਿੰਡਾਂ 'ਚ ਸੌਖੇ ਜਾ ਕੇ ਵੜ ਜਾਂਗੇ ਅਸੀਂ, ਤਾਂ ਮੈਂ ਬੀਜੇਪੀ ਦਾ ਹੱਲ ਕਰ ਦੇਣਾ, ਦੂਜੀਆਂ ਪਾਰਟੀਆਂ ਦਾ ਵੀ ਹੱਲ ਕਰਾਂਗੇ।